ਪਾਓ। ਅਸੀਂ ਤਾਂ ਇਹ
2021 ਦੇ ਵਿੱਚ
ਇਹਨਾਂ ਨੇ ਨਗਰ ਨਿਗਮ ਸਿਰਫ 6 ਨੰਬਰ ਵਾਰਡ ਤੇ 27 ਨੰਬਰ ਵਾਰਡ ਦੇ ਲਈ ਰੱਖ ਲਈ ਹੈ, ਜਿਹਦੇ ਵਿੱਚੋਂ 5-6 ਕਰੋੜ ਰੁਪਏ ਦੇ ਕੰਮ ਕਰਾਉਣ ਦੇ ਬਾਵਜੂਦ ਵੀ ਮੰਤਰੀ ਆਪਣਾ ਵਾਰਡ ਨਹੀਂ ਬਚਾ ਸਕਿਆ। ਠੀਕ ਹੈ ਜੀ, ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਮੰਤਰੀ ਬੁਰੀ ਤਰ੍ਹਾਂ ਆਪਣਾ ਵਾਰਡ ਹਾਰਿਆ ਔਰ ਜਿਹੜੀ ਰੈਕੁਜ਼ੀਸ਼ਨ ਆਪਾਂ ਜਿਹੜਾ ਆਪਾਂ ਦੇਣ ਚੱਲੇ, 33 ਮੈਂਬਰਾਂ ਦੇ ਵਿੱਚੋਂ 20 ਮੈਂਬਰ ਅਸੀਂ ਮੀਟਿੰਗ ਦਾ ਬਾਈਕਾਟ ਕਰਕੇ ਕਮਿਸ਼ਨਰ ਮੈਡਮ ਨੂੰ ਦੇਣ ਚੱਲੇ ਆ। ਜੇ ਇਹਨਾਂ ਨੇ ਫਿਰ ਵੀ ਇਲੀਗਲ ਤਰੀਕੇ ਦੇ ਨਾਲ ਕੁਝ ਮਤਾ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਹਾਈ ਕੋਰਟ ਤੱਕ ਜਾਵਾਂਗੇ।
ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਸੀਂ ਦੱਸਣਾ ਚਾਹੁੰਦੇ ਆ, 2000
ਇਹਦੇ ਵਿੱਚ ਜੀ ਮੰਤਰੀ ਮੰਤਰੀ ਕਰਦਾ ਰੋੜਾ ਜੀ।
ਐਡੀਆਂ ਵੀ ਕਲੋਨੀਆਂ ਜਿਹੜੀਆਂ ਇਨਲੀਗਲ ਕਲੋਨੀਆਂ ਹੈ, ਇੱਕ ਵੀ ਘਰ ਨਹੀਂ ਉਹਦੇ ਵਿੱਚ ਬਣਿਆ। ਉਹਦੇ ਬਾਵਜੂਦ ਇਹਨਾਂ ਨੇ 25-25, 30-30 ਲੱਖ ਰੁਪਏ ਦਾ ਸੀਵਰ ਵਾਟਰ ਸਪਲਾਈ ਉਹਦੇ ਵਿੱਚ ਹਾਊਸ ਦੇ ਵਿੱਚ
ਮੰਤਰੀ ਜਿੰਪਾ ਜੀ ਕਰਦੇ ਵੀ ਇਸ ਵੇਲੇ ਅਰੋੜਾ ਸਾਹਿਬ ਦੀ ਰੀਸ ਵੀ ਉਹਨਾਂ ਨੇ ਕਲੋਨੀਆਂ ਕੱਟੀਆਂ ਸੀ, ਮੈਂ ਪਿੱਛੇ ਨਾ ਰਹਿ ਜਾਵਾਂ। ਉਹ ਸਿਰਫ ਕੰਪੀਟੀਸ਼ਨ ਚੱਲਦਾ ਪਿਆ ਇਸ ਵੇਲੇ। ਉਹਨੇ ਇੰਨੀਆਂ ਕਲੋਨੀਆਂ ਕੱਟੀਆਂ, ਮੈਂ ਆਪਣੀਆਂ ਕਲੋਨੀਆਂ ਤੇ ਸੀਵਰ ਪਾ ਕੇ ਲੀਗਲ ਜਿਹੜਾ, ਮੈਂ ਤੁਹਾਨੂੰ ਦੱਸ ਦਿੰਦਾ, ਕਈ ਕਲੋਨੀਆਂ ਇੱਦਾਂ ਦੀਆਂ ਜਿਹੜੀਆਂ ਨਗਰ ਨਿਗਮ ਦੀ ਹੱਦ ਦੇ ਵਿੱਚ ਵੀ ਨਹੀਂ ਆਉਂਦੀਆਂ, ਉਹਨਾਂ 'ਚ ਵੀ 50-50 ਲੱਖ, 60-60 ਲੱਖ ਰੁਪਏ ਦੇ ਕੰਮ ਪਾਏ ਪਏ ਆ। ਇਹਨਾਂ ਨੇ ਹਨੇਰਗਰਦੀ ਕੀਤੀ ਪਈ। ਸਾਡਾ ਕਾਰਪੋਰੇਸ਼ਨ ਦਾ ਪੈਸਾ ਸੀ, ਆਪਣੇ ਪੈਸੇ ਨੂੰ ਰੋਂਦੇ ਪਏ। ਜਿਆਦਾ ਕੁਛ ਲਿਆਵੇ ਮੰਤਰੀ, ਦਵੇ ਹੁਸ਼ਿਆਰਪੁਰ ਨੂੰ, ਆਪਾਂ ਕੁਛ ਕਰੀਏ।
ਅੱਜ ਵੀ ਲਿਆ ਮੰਤਰੀ, ਅੱਜ ਪੈਸੇ
ਦੇਖੋ, ਤੁਸੀਂ ਮੀਡੀਆ ਅਦਾਰਿਆਂ ਨੇ ਬੜਾ, ਤੁਸੀਂ ਮੀਡੀਆ ਅਦਾਰਿਆਂ ਨੇ ਬੜਾ ਕਵਰ ਕੀਤਾ ਸੀ। ਮੰਤਰੀ ਲਾਈਵ ਆ ਕੇ 15-15 ਲੱਖ ਰੁਪਇਆ ਦੇ ਕੇ ਸਾਨੂੰ ਤਾਂ ਮੁੱਕਰ ਗਿਆ। ਅੱਜ ਮੰਤਰੀ ਸਾਹਿਬ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਮਤਾ ਤਾਂ ਕਰਾ ਲਿਆ ਸੀ, ਤੇ ਤੁਹਾਨੂੰ ਲੋਕ ਦੱਸਦੇ, ਤੁਹਾਨੂੰ ਲੋਕਾਂ ਦੇ ਨੁਮਾਇੰਦੇ ਦੱਸਦੇ ਵੀ ਤੁਹਾਨੂੰ ਕੀ ਬੀਤਦੀ ਪਈ ਹੈ। ਸਾਡਾ ਲੋਕਾਂ ਨੇ 3 ਸਾਲ ਹੋ ਗਏ ਨਿਕਲਣਾ ਬੰਦ ਕੀਤਾ ਪਿਆ ਜੀ। ਹੁਸ਼ਿਆਰਪੁਰ ਦੇ ਵਾਰਡਾਂ 'ਚ ਕੰਮ ਨਹੀਂ ਚੱਲਦਾ ਪਿਆ। ਕੰਮ ਸਿਰਫ 6 ਨੰਬਰ ਵਾਰਡ ਤੇ 27 ਨੰਬਰ ਵਾਰਡ ਨੂੰ ਛੱਡ ਕੇ ਹੋਰ ਹੁਸ਼ਿਆਰਪੁਰ 'ਚ ਕਿਤੇ ਕੰਮ ਨਹੀਂ ਹੁੰਦਾ ਪਿਆ। ਜਾਂ ਕੰਮ ਉੱਥੇ ਹੁੰਦਾ ਪਿਆ ਜਿੱਥੇ ਮੰਤਰੀ ਦਾ ਆਪਣਾ ਕੋਈ ਤਰੀਕਾ ਆ ਜਾਂ ਕੋਈ ਆਪਣੀ
ਕੰਮ ਦਾ ਉਦਘਾਟਨ ਹੁੰਦੇ ਆ ਉਹਦੇ ਔਰ ਇੱਦੀਆਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਅੱਜ ਜਿਹੜਾ ਮਤਾ ਆਇਆ, ਇੰਨੀ ਉਹਦੇ ਵਿੱਚ ਸੁਤੇਲੇਪਨ ਦੀ ਬਦਬੂ ਆਉਂਦੀ ਆ, ਜਿਹਦੇ ਵਿੱਚ ਆਪਣੇ ਚਹੇਤੇ ਨੂੰ, ਪੰਜ ਸੱਤ ਨੂੰ ਜਿਹੜਾ ਕਿ ਆਪਣੇ ਕੰਮ ਪਾਏ, ਜਿਹੜਾ ਕਿ ਬਾਕੀ ਸਾਰਿਆਂ ਨੇ ਸਾਡੇ ਨਾਲ ਬੀਜੇਪੀ ਦੇ ਕੌਂਸਲਰ ਵੀ ਨੇ, ਅਸੀਂ ਸਾਰੇ ਰਲ ਕੇ ਦਾ ਔਰ ਅਸੀਂ ਬਾਈਕਾਟ ਕਰਕੇ ਸਾਰੇ ਅਸੀਂ ਬਾਹਰ ਗਏ।
ਅੰਦਰ ਚੱਲ ਜਾਓ ਨਾਲੇ।
ਪਿੱਛੇ ਪਿੱਛੇ ਰਿਹਾ।
ਨਾਲੇ ਚੱਲ ਜਾਓ ਅੰਦਰ, ਨਾਲੇ ਲੱਗ।
ਆ ਗਏ, ਆ ਗਏ, ਆ ਗਏ।
ਯਾਰ, ਇਧਰੋਂ ਲਓ ਤਾਂ ਉਧਰੋਂ ਜਾਓ।
ਕੋਈ ਨਹੀਂ, ਕੋਈ ਨਹੀਂ।
ਉਧਰੋਂ ਜਾਓ ਯਾਰ, ਇੱਕ ਮਿੰਟ।
ਦੇਤਾ ਲੈਟਰ।
ਬਸ ਚੱਲਦੇ ਜੀ।